ਮਿਹਰਬਾਨੀ। ਬਹੁਤ ਹੀ ਪਰਮ ਸਤਿਕਾਰਯੋਗ ਮੇਰੇ ਛੋਟੇ ਭਾਈ ਅਤੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਬਹੁਤ ਹੀ ਮਿਹਨਤੀ ਪ੍ਰਧਾਨ ਰਾਜਾ ਵੜਿੰਗ ਸਾਹਿਬ, ਮੇਰੇ ਦ- ਛੋਟੇ ਭਾਈ ਰਾਜਸਥਾਨ ਦੇ ਇੰਚਾਰਜ, ਸਾਡੇ ਡਿਪਟੀ ਚੀਫ ਮਿਨਿਸਟਰ ਰਹਿ ਚੁੱਕੇ ਸਾਹ ਸੁਖਜਿੰਦਰ ਸਿੰਘ ਰੰਧਾਵਾ ਜੀ, ਸਾਡੇ ਸੈਕਟਰੀ ਏਆਈਸੀਸੀ ਡਾਲਵੀ ਸਾਹਿਬ, ਮੇਰਾ ਆਪਣਾ ਅਜ਼ੀਜ਼ ਤੇ ਆਪਣਾ ਹੀ ਭਤੀਜਾ ਸਾਹ ਸੁਖਵਿੰਦਰ ਸਿੰਘ ਡੈਣੀ ਸਾਹਿਬ, ਸ਼ੇਰ ਬਾਪ ਦਾ ਸ਼ੇਰ ਪੁੱਤਰ, ਜਿਹੜਾ ਸਾਡਾ ਸੈਕਟਰੀ ਵੀ ਏਆਈਸੀਸੀ ਦਾ, ਉਹ ਵੀ ਇੱਥੇ ਸਟੇਜ ਤੇ ਬਿਰਾਜਮਾਨ ਨੇ। ਉਹਨਾਂ ਦੇ ਨਾਲ ਨਾਲ ਅੱਜ ਦੀ ਜਿਹੜੀ ਮੁਬਾਰਕ ਇਸ ਜਿਹੜਾ ਸਾਡਾ ਪ੍ਰੋਗਰਾਮ ਹੈ ਕਿ ਜਿਹੜੇ ਕਿ ਜੁੜੇਗਾ ਬਲਾਕ ਤੇ ਜਿੱਤੇਗੀ ਕਾਂਗਰਸ, ਇਹ ਸੁਲਤਾਨਪੁਰ ਲੋਧੀ ਹਲਕੇ ਤੋਂ ਸਾਡੇ ਨੌਜਵਾਨ ਵੀਰ, ਇਹ ਵੀ ਮੇਰੇ ਭਤੀਜੇ ਹੀ ਨੇ, ਕਿਉਂਕਿ ਇਹਨਾਂ ਦੇ ਪਿਤਾ ਜੀ ਤੇ ਮੈਂ ਸਾਹਿਬ ਬੇਅੰਤ ਸਿੰਘ ਜੀ ਦੀ ਸਰਕਾਰ, ਬਰਾੜ ਸਾਹਿਬ ਦੀ ਸਰਕਾਰ 'ਚ ਇਕੱਠੇ ਸੇਵਾਦਾਰ ਰਹੇ ਸੀ। ਸਰ ਨਵਤੇਜ ਸਿੰਘ ਸਾਡੇ। ਇਹਦੇ ਨਾਲ ਨਾਲ ਹੀ ਸਟੇਜ ਉੱਤੇ ਚੀਮਾ ਸਾਹਿਬ, ਸਟੇਜ ਤੇ ਬਿਰਾਜਮਾਨ ਡਿੰਪਾ ਜੀ, ਮੇਰਾ ਖਿਆਲ ਚਲੇ ਗਏ ਨੇ, ਲੱਭੇ ਨਹੀਂ, ਤੁਰ ਗਏ ਲੱਗਦੇ। ਅੱਛਾ, ਥੱਲੇ ਹੀ ਨੇ, ਖਿਸਕਿਓ ਨਾ ਕਿਤੇ, ਸਾਰਿਆਂ ਦੀ ਹਾਜ਼ਰੀ ਲੱਗਣੀ ਹੈ। ਸਰ ਜਸਬੀਰ ਸਿੰਘ ਡਿੰਪਾ ਜੀ, ਇਹ ਵੀ ਮੇਰੇ ਛੋਟੇ ਭਾਈ ਨੇ, ਤੁਹਾਡੇ ਐਮਪੀ ਰਹਿ ਚੁੱਕੇ ਨੇ। ਸਰ ਸੰਤੋਖ ਸਿੰਘ ਭਲਾਈਪੁਰ ਸਾਹਿਬ, ਸਾਡੇ ਸਾਥੀ ਐਕਸ ਐਮਐਲਏ ਸਾਹਿਬ, ਮੇਰੇ ਬਹੁਤ ਹੀ ਕਰੀਬੀ ਦੋਸਤ ਮਿੱਤਰ ਤੇ ਸੀਐਲਪੀ ਦੇ ਵਿੱਚ ਜਿਹੜੇ ਤਗੜੇ ਹੋ ਕੇ ਸਾਥ ਨਿਭਾਉਂਦੇ ਨੇ, ਸਾਹਿਬ ਬਲਵਿੰਦਰ ਸਿੰਘ, ਜਿੰਨੀ ਇਹਨਾਂ ਦੀ ਤਾਰੀਫ ਕਰੀਏ ਓਨੀ ਘੱਟ, ਬਹੁਤ ਹੀ ਸ਼ਰੀਫ ਤੇ ਕਾਂਗਰਸ ਦੀ ਸੋਚ ਨਾਲ ਜੁੜੇ ਹੋਏ, ਤੁਹਾਡੇ ਜ਼ਿਲ੍ਹਾ ਕਾਂਗਰਸ ਕਪੂਰਥਲਾ ਦੇ ਪ੍ਰਧਾਨ ਵੀ ਨੇ, ਐਮਐਲਏ ਵੀ ਨੇ ਫਗਵਾੜੇ ਤੋਂ, ਉਹ ਵੀ ਇੱਥੇ ਬਿਰਾਜਮਾਨ ਨੇ। ਸਾਡਾ ਛੋਟਾ ਭਾਈ ਕੈਪਟਨ ਸੰਦੀਪ ਸਿੰਘ ਸੰਧੂ ਜੀ, ਇਹ ਮੇਰੇ ਸਕੂਲ, ਸਾਡਾ ਜਿਹੜਾ ਪੰਜਾਬ ਪਬਲਿਕ ਸਕੂਲ ਨਾਭਾ, ਉਹਦੇ ਮੇਰੇ ਜੂਨੀਅਰ ਵੀ ਨੇ ਤੇ ਇਸ ਟਾਈਮ ਬਖੂਬੀ ਜਨਰਲ ਸੈਕਟਰੀ ਆਰਗੇਨਾਈਜੇਸ਼ਨ ਦਾ ਰੋਲ ਨਿਭਾਉਂਦੇ ਨੇ, ਉਹ ਵੀ ਇੱਥੇ ਤਸ਼ਰੀਫ ਫਰਮਾ ਨੇ। ਸਾਡੀ ਭੈਣ ਮਿਸਿਸ ਰੰਧਾਵਾ, ਮਹਿਲਾ ਕਾਂਗਰਸੀ ਅਧਿਅਕਸ਼ਾ, ਬਹੁਤ ਮਿਹਨਤੀ, ਹਰ ਪ੍ਰੋਗਰਾਮ ਦੇ ਵਿੱਚ ਹਮੇਸ਼ਾ ਇੱਥੇ ਪਹੁੰਚਦੇ ਨੇ। ਮੈਂ ਆਪਣੇ ਜੁਝਾਰੂ, ਆਪਣੇ ਛੋਟੇ ਵੀਰ ਜਿਹਦੀ ਬੁਲੰਦ ਆਵਾਜ਼ ਸਾਰੇ ਪੰਜਾਬ ਨੂੰ ਇੱਕ ਮਕਬੂਲ ਲੀਡਰ ਵਰਗਾ ਪਹਿਚਾਨਦੀ ਹੈ, ਸਾ ਸੁਖਪਾਲ ਸਿੰਘ ਖਹਿਰਾ। ਮੈਨੂੰ ਮਾਫੀ ਦਿਓ ਖਹਿਰਾ ਸਾਹਿਬ, ਥੋੜੀ ਜਿਹੀ ਉਹ ਟੁੱਟ ਗਈ ਲਾਈਨ ਉਹਦੇ ਵਿੱਚੋਂ। ਮੇਰੇ ਪਰਿਵਾਰ ਦੇ ਜੀ ਨੇ, ਇਹਨਾਂ ਦੇ ਸੁਰਗਵਾਸੀ ਪਿਤਾ ਤੇ ਮੇਰੇ ਪਿਤਾ ਆਪਸ ਦੇ ਵਿੱਚ ਕਰੀਬੀ ਮਿੱਤਰ ਰਹੇ ਤੇ ਮੈਨੂੰ ਮਾਣ ਹੈ ਕਿ ਡਟ ਕੇ ਹਮੇਸ਼ਾ ਪੰਜਾਬ ਦੀ ਗੱਲ ਤੇ ਪਾਰਟੀ ਦੀ ਗੱਲ ਬਖੂਬੀ ਨਿਭਾਉਂਦੇ ਨੇ। ਸਾਨੂੰ ਮਾਣ ਹੈ ਆਪਣੇ ਸਾਥੀ ਤੇ। ਖਹਿਰਾ ਸਾਹਿਬ ਵੀ ਇੱਥੇ, ਐਮਐਲਏ ਸਾਹਿਬ ਮੇਰੇ ਕਰੀਬੀ ਸਾਥੀ ਬੈਠੇ ਨੇ। ਚੌਧਰੀ ਸੁਰਿੰਦਰ ਸਿੰਘ ਜੀ, ਚੌਧਰੀ ਜਗਜੀਤ ਸਿੰਘ ਉਹਨਾਂ ਦੇ ਬੇਟੇ, ਉਹ ਵੀ ਬੈਠੇ ਨੇ। ਮੇਰਾ ਇੱਕ ਭਤੀਜਾ ਮੈਂ ਇੱਥੇ ਲੱਭੀ ਜਾਂਦਾ, ਇਹ ਨਹੀਂ ਪਤਾ ਗਿਆ ਕਿੱਧਰ ਨੂੰ ਹੈ। ਸਾਡੇ ਸਾਥ ਕੁਲਬੀਰ ਸਿੰਘ ਜ਼ੀਰਾ, ਜਥੇਦਾਰ ਸੁਰਗਵਾਸੀ ਇੰਦਰਜੀਤ ਸਿੰਘ ਜ਼ੀਰਾ, ਜਿੰਨਾ ਤਗੜਾ ਬਾਪ ਸੀ ਉਹਦੇ ਤੋਂ ਥੋੜਾ ਜਿਹਾ ਘੱਟ ਮੁੰਡਾ, ਬਾਪ ਤੋਂ ਉੱਤੇ ਨਹੀਂ ਹੋ ਸਕਦਾ, ਪਰ ਜਿੰਨਾ ਉਹ ਵੀ ਤਗੜਾ ਜਰਨੈਲ ਸੀ ਓਨਾ ਹੀ ਤਗੜਾ ਸਾਡਾ ਭਤੀਜਾ, ਉਹ ਵੀ ਤਸ਼ਰੀਫ ਫਰਮਾ ਨੇ, ਸਾਨੂੰ ਮਾਣ ਹੈ। ਸਾ ਜਗਸੀਰ ਸਿੰਘ ਬਾਘਾ ਪੁਰਾਣਾ ਸਾਹਿਬ, ਉਹ ਵੀ ਵਰਕਰਾਂ 'ਚ ਬੈਠੇ ਨੇ। ਮੇਰੇ ਸਾਡੇ ਛੋਟੇ ਵੀਰ ਵਿਸ਼ਨੂੰ ਸ਼ਰਮਾ ਜੀ, ਸਾ ਹਰਦਿਆਲ ਸਿੰਘ ਕੰਬੋਜ ਜੀ, ਸਾਡੇ ਸਹੋਤਾ ਸਾਹਿਬ ਸਾ ਹਰਚਰਨ ਸਿੰਘ ਸੋਤਾ ਜੀ, ਅਮਨ ਜੈਂਤੀਪੁਰ ਸਾਹਿਬ ਸਾਡਾ ਅਜ਼ੀਜ਼ ਤਗੜੇ ਹੋ ਕੇ ਸਾਡੇ ਹਲਕੇ ਬਟਾਲੇ 'ਚ ਕੰਮ ਕਰ ਰਿਹਾ, ਸੋਨੂ ਬਾਜਵਾ ਜੀ, ਤੇ ਹੋਰ ਮੇਰਾ ਕੋਈ ਭਰਾ ਰਹਿ ਵੀ ਗਿਆ ਹੋਏ ਤਾਂ ਸਾਡੇ ਪ੍ਰਧਾਨ ਜੀ ਇੰਟਕ ਦੇ ਸ਼ਰਮਾ ਸਾਹਿਬ, ਉਹ ਸਿਆਣੇ ਨੇ, ਉਹਨਾਂ ਨੇ ਆਪੇ ਬਾਂਹ ਖੜੀ ਕਰਤੀ, ਮੇਰਾ ਨਾਂ ਹੀ ਛੱਡਤਾ ਜੇ। ਹਾਂ, ਤੋ ਇਹ ਵੀ ਤੇ ਸਾਰੇ ਪ੍ਰੈਸ ਦੇ ਸਾਡੇ ਵੀਰ ਸਾਰੇ ਇੱਥੇ ਬੈਠੇ ਨੇ ਤੇ ਜਿੰਨੇ ਵੀ ਇੱਥੇ ਸਾਡੇ ਬਲਾਕ ਦੇ ਨਾਲ ਸੰਬੰਧਿਤ ਮੇਰੇ ਭਰਾ ਆਏ ਨੇ, ਸਾਰਿਆਂ ਨੂੰ ਪਹਿਲੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਬਹੁਤਾ ਮੈਂ ਤੁਹਾਡੇ ਕੋਲ ਮਿੰਟ ਸਾਰੇ ਦਸ ਹੀ ਲੈਣੇ। ਪ੍ਰਧਾਨ ਜੀ ਦਾ ਹੁਕਮ ਹੋਇਆ ਕਿ ਦਸ ਤੋਂ ਵੱਧ ਨਹੀਂ ਬੋਲਣਾ, ਸੋ ਅਸੀਂ ਉਹਨਾਂ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਆਪਣੀ ਗੱਲ ਨੂੰ ਇਹਦੇ ਵਿੱਚ ਹੀ ਸੀਮਤ ਰੱਖਾਂਗੇ। ਸੋ ਮੈਂ ਸਾਰਿਆਂ ਨੂੰ ਪਹਿਲੇ ਤੁਹਾਡੇ ਨਾਲ ਜ਼ਿਕਰ ਕਰਨਾ ਚਾਹੁੰਦਾ, ਮੇਰੇ ਵੀਰੋ ਤੇ ਭਰਾਓ, ਤੁਸੀਂ ਹੈਰਾਨੀ ਦੀ ਗੱਲ ਖਹਿਰਾ ਸਾਹਿਬ ਵੇਖੋ ਤੇ ਰੰਧਾਵਾ ਜੀ ਵੇਖੋ, ਉਹ ਸੱਚ ਆਦੀਆ ਜੀ ਭੁੱਲ ਤੇ ਨਹੀਂ, ਆਦੀਆ ਰਹਿ ਗਿਆ ਯਾਰ ਸੱਚ, ਆ ਨਾਵਾਂ ਦੇ ਚੱਕਰ 'ਚ ਹੀ ਸੁਬਾ ਸਾਡੇ ਨੱਥੂ ਰਾਮ ਜੀ, ਉਹ ਕੋਈ ਹੋਰ ਭਰਾ ਰਹਿ ਗਿਆ, ਦੱਤੀ ਜੀ, ਮਾਲਵਿਕਾ ਦਾ ਤਾਂ ਮੇਰਾ ਖਿਆਲ ਕਹਿ ਹੀ ਦਿੱਤਾ ਕਿ ਰਹਿ ਗਿਆ ਸੀ ਵੀ ਮਾਲਵਿਕਾ ਜੀ, ਉਹ ਉਹ ਖਹਿਰਾ ਸਾਹਿਬ ਬੈਠੇ ਨੇ, ਮੇਰਾ ਖਿਆਲ ਅੱਜ ਨਾਰਾਜ਼ ਪੱਕੇ ਹੋਣੇ ਨੇ। ਹੈਂ, ਲੈ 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 ਲੈ, ਚਲੋ ਹੁਣ ਮਾਫੀ ਦਿਓ ਜਿਹੜਾ ਕਿ ਰਹਿ ਵੀ ਗਏ। ਹੁਣ ਮੈਂ ਨੌਜਵਾਨ ਬੱਚਿਆਂ ਨੂੰ ਕਹੂੰਗਾ ਥੋੜਾ ਜਿਹਾ ਆ ਜਾਓ, ਥੋੜਾ ਜਿਹਾ ਸ਼ੋਰ ਸ਼ਰਾਬਾ ਬੇਟਾ, ਪੰਜ ਸੱਤ।
ਹੁਣ ਇੱਕ ਮਿੰਟ ਜੀ, ਦੋ ਮਿੰਟ। ਹੈਰਾਨੀ ਦੀ ਗੱਲ ਵੇਖੋ, ਸਾਡੀ ਪ੍ਰੈਸ ਦੀਆਂ ਭੈਣਾਂ ਵੀ ਬੈਠੀਆਂ, ਸਾਥੀ ਵੀ ਆਏ ਨੇ, ਦੀਪ ਕਮਲ ਜੀ ਇੱਥੇ ਨੇ। ਵੇਖੋ, ਨਸ਼ਾ ਮੁਕਤ, ਰੰਧਾਵਾ ਸਾਹਿਬ, ਪੰਜਾਬ ਨੂੰ ਨਸ਼ਾ ਮੁਕਤ ਕਰਨ ਦੀ ਡਿਊਟੀ ਕਿਹਦੀ ਲੱਗੀ? ਕੇਜਰੀਵਾਲ ਸਾਹਿਬ ਦੀ, ਸਿਸੋਦੀਆ ਸਾਹਿਬ ਦੀ, ਭਗਵੰਤ ਮਾਨ ਜੀ ਦੀ, ਇੱਕ ਨਾਇਰ ਉਹਦੀ। ਇਹ ਉਹ ਬੰਦੇ ਨੇ ਜਿਹੜੇ ਨਸ਼ੇ ਦੇ ਕੇਸ ਦੇ ਵਿੱਚ ਛੇ ਛੇ ਮਹੀਨੇ ਕੈਦ ਕੱਟ ਕੇ ਆਏ। ਇਹ ਜਿਹੜਾ ਸਾਰਿਆਂ ਨਾਲੋਂ ਵੱਡਾ ਸ਼ਰਾਬ ਦਾ ਸਕੈਂਡਲ ਹੋਇਆ ਸੀ ਦਿੱਲੀ 'ਚ, ਅੱਠ ਦਸ ਹਜ਼ਾਰ ਕਰੋੜ ਰੁਪਏ ਦਾ ਸਕੈਂਡਲ, ਉਹਦੇ ਵਿੱਚ ਜਿਹੜੇ ਤਿਹਾਰ ਜੇਲ੍ਹ 'ਚ ਰਹੇ ਨੇ, ਸਤਿੰਦਰ ਜੈਨ ਤੋਂ ਲੈ ਕੇ ਉਹ ਸਾਰੇ ਦੇ ਸਾਰੇ ਇਸ ਟਾਈਮ ਨਸ਼ਾ ਮੁਕਤ ਪੰਜਾਬ ਨੂੰ ਕਰਨ ਦੇ ਵਿੱਚ ਅੱਗੇ ਲੱਗੇ ਨੇ। ਤੁਸੀਂ ਵੇਖੋ, ਤੇ ਮੈਂ ਬਹੁਤ ਸਾਰੀ ਜਗ੍ਹਾ ਤੇ ਇਹ ਗੱਲ ਕਹੀ ਹੈ। ਤੁਸੀਂ ਵੇਖੋ, ਅੱਜ ਤੋਂ ਦੋ ਦਿਨ ਪਹਿਲਾਂ ਨੌਜਵਾਨ ਸਾਡੇ ਐਨਸੀਸੀ ਦੇ ਕੈਡਿਟਸ ਜਿਹੜੇ ਨੇ, ਖਹਿਰਾ ਸਾਹਿਬ, ਉਹਨਾਂ ਨੂੰ ਸਹੁੰਆਂ ਖੁਆਈਆਂ ਲੁਧਿਆਣੇ ਦੇ ਵਿੱਚ। ਅੱਜ ਤੋਂ ਡੇਢ ਸਾਲ ਪਹਿਲੇ ਸਾਡੇ ਨੌਜਵਾਨ ਬੱਚਿਆਂ ਨੂੰ ਅੰਮ੍ਰਿਤਸਰ, ਸ਼੍ਰੀ ਅੰਮ੍ਰਿਤਸਰ ਸਾਹਿਬ 'ਚ ਸਹੁੰਆਂ ਖੁਆਈਆਂ, ਦਰਬਾਰ ਸਾਹਿਬ ਖੜ ਕੇ ਸਾਡੇ ਪਰਕਰਮਾਂ ਦੇ ਵਿੱਚ ਸਹੁੰ ਖੁਆਈ ਕਿ ਅਸੀਂ ਨਸ਼ਾ ਮੁਕਤ ਹੋਵਾਂਗੇ, ਨਸ਼ੇ ਦਾ ਸੇਵਨ ਨਹੀਂ ਕਰਾਂਗੇ। ਤੇ ਦੋਨੋਂ ਜਗ੍ਹਾ ਸਹੁੰ ਕੌਣ ਖਵਾ ਰਿਹਾ? ਭਗਵੰਤ ਮਾਨ, ਜਿਹੜਾ ਅਜੇ ਤੱਕ ਜਿਹੜਾ ਅਜੇ ਤੱਕ ਖੁਦ ਨਸ਼ਾ ਮੁਕਤ ਨਹੀਂ ਹੋਇਆ। ਤੁਸੀਂ ਮੈਨੂੰ ਦੱਸੋ ਮੇਰੇ ਵੀਰੋ ਤੇ ਭਰਾਓ, ਜਿਹੜਾ ਮੁੱਖ ਮੰਤਰੀ ਦੋ ਹਜ਼ਾਰ ਉੱਨੀ ਦੇ ਵਿੱਚ ਬਰਨਾਲੇ ਸ਼ਹਿਰ 'ਚ ਆਪਣੀ ਸਤਿਕਾਰਯੋਗ ਮਾਤਾ ਜੀ ਉਹਨਾਂ ਦੇ ਸਿਰ ਦੇ ਉੱਤੇ ਹੱਥ ਰਖਵਾਇਆ ਕੇਜਰੀਵਾਲ, ਇਸੇ ਕੇਜਰੀਵਾਲ ਬਰਨਾਲੇ ਦੇ ਵਿੱਚ ਪੰਜ ਚਾਰ ਹਜ਼ਾਰ ਬੰਦਾ ਇਕੱਠਾ ਕੀਤਾ, ਇੱਕ ਸਹੁੰ ਖਵਾਈ ਗਈ ਆਪਣੀ ਪੁੱਤਰ, ਸਾਰਿਆਂ ਨੂੰ ਸਤਿਕਾਰਯੋਗ ਮਾਂ ਹੁੰਦੀ ਏ ਹਰ ਪਰਿਵਾਰ 'ਚ, ਉਹਨਾਂ ਦੇ ਸਿਰ ਤੇ ਸਹੁੰ ਖਵਾਈ ਗਈ ਕਿ ਮੈਂ ਆਪਣੀ ਮਾਂ ਦੇ ਸਿਰ ਤੇ ਰੱਖ ਕੇ ਇਸ ਗੱਲ ਦੀ ਕਸਮ ਖਾਨਾ, ਅੱਜ ਤੋਂ ਬਾਅਦ ਮੈਂ ਨਸ਼ੇ ਦਾ ਸੇਵਨ ਨਹੀਂ ਕਰੂੰਗਾ। ਉਹ ਕੇਜਰੀਵਾਲ ਸਾਹਿਬ, ਕੋਈ ਕੁਫਰ ਤੋਲਣਾ, ਕੋਈ ਝੂਠ ਬੋਲਣ ਤੋਂ ਹੁਣ ਤੇ ਗੁਰੇਜ਼ ਕਰ ਲਓ। ਤਿੰਨ ਸਾਲ ਤੁਸੀਂ ਰੱਜ ਕੇ ਨਸ਼ਾ ਵਿਕਾਇਆ, ਤੁਹਾਡੀ ਐਸੇ ਪੁਲਿਸ ਨੇ ਨਸ਼ਾ ਵਿਕਾਇਆ। ਤਿੰਨ ਸਾਲ ਤੁਸੀਂ ਖੁਦ ਉਹ ਨਸ਼ੇ ਦੀ ਕਮਾਈ ਜਿਹੜੀ ਹੈ ਤੁਹਾਡੇ ਆਪ ਦੇ ਜਿਹੜੇ ਖਜ਼ਾਨੇ ਨੇ ਉਹਨੂੰ ਭਰਪੂਰ ਕਰਦੀ ਰਹੀ। ਹੁਣ ਤਿੰਨਾਂ ਸਾਲਾਂ ਬਾਅਦ ਜੋ ਦਿੱਲੀ ਦੇ ਵਿੱਚ ਤੁਹਾਡਾ ਮਾਂਜਾ ਲੱਥਿਆ, ਹੁਣ ਤੁਸੀਂ ਪੰਜਾਬ ਦੇ ਵਿੱਚ ਸਾਡੇ ਨੌਜਵਾਨ ਪੰਜਾਬੀਆਂ ਨੂੰ ਗੁੰਮਰਾਹ ਕਰਨ ਵਾਸਤੇ ਫੇਰ ਆ ਗਏ ਹੋ। ਪਹਿਲੇ ਅੰਮ੍ਰਿਤਸਰ ਸਾਹਿਬ ਇੱਕ ਇਲੈਕਸ਼ਨ ਸੀ, ਉਦੋਂ ਉਦੋਂ ਸਹੁੰ ਚੁਕਾਤੀ। ਹੁਣ ਲੁਧਿਆਣੇ ਦੀ ਇਲੈਕਸ਼ਨ ਹੈ, ਲੁਧਿਆਣੇ ਨੈਸ਼ਨਲ ਐਨਸੀਸੀ ਦੇ ਕੈਡਿਟਸ ਨੂੰ ਸਹੁੰ ਚੁਕਵਾਤੀ। ਤੇ ਸਹੁੰ ਖਵਾ ਕੌਣ ਰਿਹਾ? ਇੱਕ ਕੇਜਰੀਵਾਲ ਤੇ ਇੱਕ ਭਗਵੰਤ।
ਇੱਕ ਆਪ ਨਸ਼ਾ ਮੁਕਤ ਨਹੀਂ ਹੋਇਆ, ਦੂਜਾ ਤਿਹਾੜ ਜੇਲ੍ਹ ਚੋਂ ਅਜੇ ਹੁਣੇ ਆਇਆ ਨਸ਼ਾ ਵੇਚਣ ਦੇ ਸਕੈਂਡਲ ਦੇ ਵਿੱਚ। ਇਹ ਨਸ਼ਾ ਮੁਕਤ ਕਰਨਗੇ ਜੀ ਸਾਨੂੰ? ਦੂਸਰੀ ਗੱਲ ਬੜੀ ਜ਼ਰੂਰੀ ਇੱਥੇ ਸਾਰੀ ਕਾਂਗਰਸ ਦੀ ਲੀਡਰਸ਼ਿਪ ਨੂੰ ਮੈਂ ਕਹਿਣਾ ਚਾਹੁੰਦਾ, ਮੇਰੇ ਵੀਰੋ, ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜਿਹੜੇ ਸਾਡੀ ਕਨਸਟੀਟਿਊਸ਼ਨ ਦੇ ਨਿਰਮਾਤਾ ਨੇ, ਜਿਨ੍ਹਾਂ ਦੇ ਕਾਰਨ ਅੱਜ ਸਾਡੇ ਵੀਰ ਐਮਐਲਏ ਬਣੇ ਬੈਠੇ ਨੇ, ਐਮਪੀ ਬਣੇ ਬੈਠੇ ਨੇ, ਚੀਫ ਮਿਨਿਸਟਰ ਬਣੇ ਬੈਠੇ ਨੇ, ਸੈਂਟਰ ਦੇ ਵਿੱਚ ਵਜ਼ੀਰ ਬਣੇ ਬੈਠੇ, ਸੂਬਿਆਂ 'ਚ ਵਜ਼ੀਰ ਬਣੇ ਬੈਠੇ ਨੇ। ਸਾਨੂੰ ਪਿੰਡਾਂ ਵਿੱਚ, ਸ਼ਹਿਰਾਂ ਵਿੱਚ, ਮਿਊਨਿਸਪੈਲਿਟੀਆਂ 'ਚ ਰਿਜ਼ਰਵੇਸ਼ਨਾਂ ਮਿਲੀਆਂ ਨੇ। ਓਏ ਬਹਿ ਜਾਓ ਯਾਰ ਦੋ ਮਿੰਟ, ਉਹ ਮੁੰਡਿਓ ਰੌਲਾ ਬੰਦ ਕਰੋ, ਬੰਦ ਕਰੋ, ਇੱਥੇ ਬਹਿ ਜਾਓ ਜਿੱਥੇ ਆਇਓ, ਬਹਿ ਜਾਓ ਟਿਕ ਕੇ। ਜੇ ਨਹੀਂ ਟਿਕਿਆ ਜਾਂਦਾ ਤਾਂ ਬਾਹਰ ਹੋ ਜਾਓ ਇੱਥੇ, ਹਾਂ, ਜਾਂ ਬਹਿ ਜਾਓ ਇੱਥੇ, ਚਲੋ ਇੱਥੇ ਬਾਹਰ ਨੂੰ ਚਲੋ। ਫਿਰ ਮੇਰੀ ਇੱਕ ਗੱਲ ਸੁਣ ਲਓ ਇੱਥੇ ਜ਼ਰੂਰੀ ਜਿਹੜੀ, ਡਾਕਟਰ ਅੰਬੇਦਕਰ ਸਾਹਿਬ ਜਿਹੜੇ ਇਸ ਕਨਸਟੀਟਿਊਸ਼ਨ ਦੇ ਨਿਰਮਾਤਾ ਨੇ, ਉਹਨਾਂ ਦਾ ਪਹਿਲੇ ਛੱਬੀ ਜਨਵਰੀ ਵਾਲੇ ਦਿਨ ਇਸੇ ਸਾਲ ਹੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਉਹਨਾਂ ਨੇ ਬਕਾਇਦਾ ਤੌਰ ਜਿਹੜਾ ਉਹਨਾਂ ਦਾ ਲੱਗਿਆ ਹੋਇਆ ਬੁੱਤ ਸੀ, ਉਹਨੂੰ ਪਵਿੱਤਰ ਕਰਨ ਦੀ ਕੋਸ਼ਿਸ਼ ਕੀਤੀ ਗਈ। ਇੱਕ ਬੰਦਾ ਚੜ੍ਹਿਆ, ਚੜ੍ਹ ਕੇ ਸਟੇਜ ਉੱਤੇ ਉਹਦੇ ਉੱਤੇ ਪਿੱਛੋਂ ਪੌੜੀ ਲਾ ਕੇ ਤਿੰਨ ਚਾਰ ਘੰਟੇ ਡਾਕਟਰ ਅੰਬੇਦਕਰ ਸਾਹਿਬ ਦੇ ਬੁੱਤ ਨੂੰ ਤੋੜਨ ਦੀ ਕੋਸ਼ਿਸ਼ ਕੀਤੀ, ਉਹ ਵੀ ਛੱਬੀ ਜਨਵਰੀ ਵਾਲੇ ਦਿਨ, ਉਹ ਵੀ ਹੈਰੀਟੇਜ ਸਟਰੀਟ ਦੇ ਉੱਤੇ, ਜਿਹੜਾ ਦਰਬਾਰ ਸਾਹਿਬ ਤੋਂ ਤਕਰੀਬਨ ਦੋ ਤੋਂ ਤਿੰਨ ਸੌ ਗਜ਼ ਦੀ ਦੂਰੀ ਤੇ, ਜਿੱਦਣ ਹਰ ਚੌਂਕ ਦੇ ਵਿੱਚ ਪੁਲਿਸ ਤਹਿਕੀਕ, ਉੱਥੇ ਬਕਾਇਦਾ ਤੌਰ ਪੁਲਿਸ ਦੀਆਂ ਡਿਊਟੀਆਂ ਲੱਗੀਆਂ ਸੀ। ਹੁਣ ਚੰਦ ਦਿਨ ਪਹਿਲੇ ਫਿਲੌਰ ਵਿੱਚ ਹੋਇਆ, ਇੰਟਰਨੈਸ਼ਨਲ ਕਨਸਪੀਰੇਸੀ ਹੈ। ਅਮਨ ਅਰੋੜਾ ਇਹਨਾਂ ਦਾ ਕਹਿੰਦਾ, ਦੀਪ ਕਮਲ ਜੀ, ਕਿ ਆਪ ਦਾ ਕਾਡਰ ਜਿੱਥੇ ਜਿੱਥੇ ਵੀ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਬੁੱਤ ਲੱਗੇ ਨੇ, ਆਪ ਦੇ ਲੋਕ ਉੱਥੇ ਡਾਂਗਾਂ ਲੈ ਕੇ ਉਹਨੂੰ ਸੁਰੱਖਿਅਤ ਰੱਖਣਗੇ। ਮੈਂ ਕਿਹਾ ਅਮਨ ਅਰੋੜਾ ਜੀ, ਕੋਈ ਝੂਠ ਬੋਲਣਾ ਬੰਦ ਕਰੋ, ਕੋਈ ਕੁਫਰ ਤੋਲਣਾ ਬੰਦ ਕਰੋ। ਗਿਆਰਾਂ ਸੌ ਬੰਦਾ ਤੇ ਸਿਕਿਉਰਿਟੀ ਦਾ ਇਕੱਲੇ ਭਗਵੰਤ ਮਾਨ ਨੂੰ ਦਿੱਤਾ, ਸੌ ਪੰਜਾਬ ਪੁਲਿਸ ਦਾ ਕਮਾਂਡੋ ਤੁਸੀਂ ਕੇਜਰੀਵਾਲ ਨੂੰ ਦਿੱਤਾ। ਕਿਸੇ ਥਾਣੇ ਵਿੱਚ ਪੁਲਿਸ ਹੈ ਨਹੀਂ, ਕਿਸੇ ਦੀ ਜ਼ਿੰਦਗੀ ਮਹਿਫੂਜ਼ ਨਹੀਂ, ਕਿਸੇ ਦਾ ਕਾਰੋਬਾਰ ਮਹਿਫੂਜ਼ ਨਹੀਂ। ਰੋਜ਼ ਫਿਰੌਤੀ ਦੀਆਂ ਚਿੱਠੀਆਂ ਆ ਰਹੀਆਂ ਨੇ। ਜੇ ਇਹਨਾਂ ਕੋਲ ਸਿਕਿਉਰਿਟੀ ਲਓਗੇ ਤਾਂ ਹੀ ਕਿਤੇ ਸਿਕਿਉਰਿਟੀ ਦਓਗੇ। ਇਹਨਾਂ ਨੂੰ ਫੈਸਲਾ ਕਰਨਾ ਪਏਗਾ ਕਿ ਡਾਕਟਰ ਅੰਬੇਦਕਰ ਸਾਹਿਬ ਦੇ ਜਿਹੜੇ ਸਟੈਚੂ ਨੇ, ਕੀ ਇਹ ਜੇ ਸਿਕਿਉਰਿਟੀ ਆਪਣੀ ਹਟਾਣਗੇ ਤਾਂ ਹੀ ਸੁਰੱਖਿਅਤ ਕਰ ਸਕਣਗੇ।
ਨਿਰਾ ਝੂਠ ਬੋਲ ਰਹੇ ਨੇ, ਨਿਰਾ ਕੁਫਰ ਤੋਲ ਰਹੇ ਨੇ। ਕੰਪਲੀਟ ਫੇਲ ਇਹ ਸਰਕਾਰ ਹੋਈ ਹਰ ਪਾਸੇ। ਇਹਦੇ ਨਾਲ ਨਾਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਸ ਪੰਜਾਬ ਅਸੈਂਬਲੀ ਦੇ ਸੈਸ਼ਨ ਦੇ ਵਿੱਚ ਮੇਰੇ ਵੀਰੋ ਤੁਸੀਂ ਵੇਖਿਆ ਹੋਵੇਗਾ, ਤੁਹਾਡੇ ਦਾਸ ਨੇ ਇੱਕ ਰੈਜ਼ੋਲੂਸ਼ਨ, ਇੱਕ ਮਤਾ ਲੈ ਕੇ ਆਂਦਾ ਕਿ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇਸ਼ ਦੀ ਆਜ਼ਾਦੀ ਵਿੱਚ ਜਿਨ੍ਹਾਂ ਦਾ ਸਾਰਿਆਂ ਨਾਲੋਂ ਵੱਡਾ ਨੁਮਾਇਆਂ ਹੱਥ ਹੈ, ਜਿਨ੍ਹਾਂ ਨੂੰ ਸ਼ਹੀਦ ਆਜ਼ਮ ਨਾਲ ਅਸੀਂ ਸਾਰੇ ਯਾਦ ਕਰਨੇ ਆ। ਮੈਂ ਮੰਗ ਕੀਤੀ ਕਿ ਸਰਬਸੰਮਤੀ ਨਾਲ ਅਸੀਂ ਇੱਕ ਮਤਾ ਲੈ ਕੇ ਆਈਏ ਜਿਸ ਦੇ ਵਿੱਚ ਆਮ ਆਦਮੀ, ਕਾਂਗਰਸ, ਸਾਰੀਆਂ ਜਮਾਤਾਂ ਸੈਂਟਰ ਨੂੰ ਲਿਖ ਕੇ ਘੱਲਣ ਕਿ ਅਸੀਂ ਚਾਹੁੰਦੇ ਹਾਂ ਕਿ ਭਾਰਤ ਰਤਨਾ ਦਾ ਜਿਹੜਾ ਖਿਤਾਬ ਹੈ ਜਿਹਦੇ ਤੋਂ ਅਜੇ ਵਾਂਝਿਆਂ ਨੇ, ਉਹ ਸ਼ਹੀਦ ਆਜ਼ਮ ਭਗਤ ਸਿੰਘ ਜੀ ਨੂੰ ਮਿਲਣਾ ਚਾਹੀਦਾ। ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ, ਇਹ ਜਿਹੜੀ ਫਰਜ਼ੀ ਇਨਕਲਾਬੀਆਂ ਦੀ ਜਮਾਤ ਹੈ, ਇਹ ਜਿਹੜਾ ਸਪੀਕਰ ਹੈ ਕੁਲਤਾਰ ਸਿੰਘ, ਇਹ ਜਿਹੜੀ ਆਮ ਆਦਮੀ ਦੀ ਪਾਰਟੀ ਹੈ, ਇਹਨਾਂ ਨੇ ਉਦਣ ਇਤਰਾਜ਼ ਜਤਾਇਆ, ਉਸ ਮਤੇ ਨੂੰ ਇਹਨਾਂ ਨੇ ਪਾਸ ਨਹੀਂ ਕੀਤਾ। ਇੱਕ ਭਗਵੰਤ ਸਿੰਘ ਨਾਂ ਦਾ ਹੀ ਘੱਗੇ ਦਾ ਆਦਮੀ ਹੈ ਜਿਹੜਾ ਇੱਕ ਸਵਾ ਸਾਲ ਦਾ ਲਗਾਤਾਰ ਇਹਨਾਂ ਸਾਰੇ ਆਪ ਦੇ ਐਮਐਲਏ ਕੋ, ਮਿਨਿਸਟਰਾਂ ਕੋ, ਚੀਫ ਮਿਨਿਸਟਰ ਕੋ ਚਿੱਠੀਆਂ ਲੈ ਕੇ ਇੱਕ ਲਾਲ ਕਿਤਾਬ ਤਿਆਰ ਕਰਾਈ ਹੈ। ਉਹਨੂੰ ਮੈਂ ਵਿਧਾਨ ਸਭਾ 'ਚ ਪੇਸ਼ ਕੀਤਾ। ਉਹਨੇ ਗੱਲ ਕਹੀ ਕਿ ਬਾਜਵਾ ਸਾਹਿਬ, ਇਹਦਾ ਇੱਕ ਘੜਾਚੋਂ ਤੋਂ ਕੈਂਡੀਡੇਟ ਹੈ ਜਿਹੜਾ ਪਿਛਲੀ ਪਾਰਲੀਮੈਂਟ ਸਿਮਰਨਜੀਤ ਸਿੰਘ ਮਾਨ ਦੇ ਖਿਲਾਫ ਖਲੋਤਾ ਸੀ। ਮੈਂ ਉਹਨੂੰ ਗੁਰਮੇਲ ਸਿੰਘ ਨੂੰ ਨਾਲ ਲੈ ਕੇ ਗਿਆ। ਮੈਨੂੰ ਇਹ ਭਗਵੰਤ ਨੇ ਕਿਹਾ, ਇਹ ਮਤਾ ਮੈਂ ਓਨਾ ਚਿਰ ਨਹੀਂ ਲੈ ਕੇ ਆ ਸਕਦਾ, ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਹੱਕ 'ਚ ਮੈਂ ਪਤਾ ਮਤਾ ਨਹੀਂ ਪਾ ਸਕਦਾ ਜਿੰਨਾ ਚਿਰ ਹਿੰਦੂ ਦਾ ਹਿੰਦੁਸਤਾਨ ਦਾ ਹੋਮ ਮਿਨਿਸਟਰ ਅਮਿਤ ਸ਼ਾਹ ਮੈਨੂੰ ਇਜਾਜ਼ਤ ਨਾ ਦੇ। ਮੈਂ ਬੰਦਾ ਪੇਸ਼ ਕੀਤਾ, ਮੇਰੇ ਫੇਸਬੁੱਕ ਤੇ ਤੁਸੀਂ ਸੁਣ ਸਕਦੇ ਹੋ। ਭਗਵੰਤ ਸਿੰਘ ਨਾਂ ਦਾ ਆਦਮੀ ਹੈ, ਪਿੰਡ ਉਹਦਾ ਘੱਗਾ ਹੈ, ਤਹਿਸੀਲ ਉਹਦੀ ਪਾਤੜਾਂ ਹੈ, ਜ਼ਿਲ੍ਹਾ ਉਹਦਾ ਪਟਿਆਲਾ ਹੈ, ਗੁਆਂਢੀ ਹੈ ਭਗਵੰਤ ਮਾਨ ਦਾ। ਉਹਨੂੰ ਕਹਿਣ ਲੱਗਾ, ਪਹਿਲੇ ਮੈਨੂੰ ਇਹ ਜੇ ਮਤਾ ਪਾਸ ਕਰਨਾ, ਪਹਿਲੇ ਮੈਨੂੰ ਅਮਿਤ ਸ਼ਾਹ ਜੀ ਕੋਲੋਂ ਇਜਾਜ਼ਤ ਲੈਣੀ ਪੈਣੀ। ਇਹ ਕਿਸ ਕਿਸਮ ਦੇ ਫਰਜ਼ੀ ਇਨਕਲਾਬੀ ਨੇ? ਦੋ ਇਹਨਾਂ ਨੇ ਪਿੱਛੇ ਫੋਟੋਆਂ ਲਾਈਆਂ, ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ, ਇੱਕ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ। ਦੋਨੋਂ ਲੀਡਰਾਂ ਦੀ ਜਿਹੜੀ ਸੋਚ ਹੈ ਉਹਦੇ ਨਾਲ ਨਹੀਂ ਬੱਚੇ। ਵੇਖੋ ਮੇਰੇ ਵੀਰੋ, ਬੇਨਤੀ ਮੈਂ ਤੁਹਾਨੂੰ ਇਹ ਕਰਨੀ ਹੈ, ਪੰਜਾਬ ਨੂੰ ਅੱਜ ਇੱਕ ਮੁੱਠ ਹੋਣ ਦੀ ਲੋੜ। ਅਸੀਂ ਵੇਖ ਹੀ ਲਿਆ, ਹੁਣੇ ਸਾਹ ਸੁਖਪਾਲ ਸਿੰਘ ਉਹਨਾਂ ਨੇ ਜ਼ਿਕਰ ਕੀਤਾ ਸੀ। ਮੇਰਾ ਪਹਿਲੇ ਤੋਂ ਕਹਿਣਾ ਕਿ ਪੰਜਾਬ ਦੇ ਵਿੱਚ ਨਾ ਕੋਈ ਗੁਨਾਹ ਹੋ ਸਕਦਾ, ਨਾ ਕੋਈ ਫਿਰੌਤੀ ਦੀ ਚਿੱਠੀ ਜਾਂ ਟੈਲੀਫੋਨ ਆ ਸਕਦਾ, ਨਾ ਕੋਈ ਨਸ਼ਾ ਵਿਕ ਸਕਦਾ, ਜਿੰਨਾ ਜੇ ਪੰਜਾਬ ਪੁਲਿਸ ਦੀ ਮਰਜ਼ੀ ਨਾ ਹੋਏ। ਆ ਕੱਲ੍ਹ ਹੀ ਜਾਂ ਪਰਸੋਂ ਇੱਕ ਲੜਕੀ ਫੜੀ ਗਈ ਹੈ ਬਠਿੰਡੇ ਦੀ, ਹੌਲਦਾਰ ਉਹ ਕੁੜੀ ਹੈ, ਛੇ ਉਹਦੇ ਕੋਲ ਗੱਡੀਆਂ ਨਿਕਲੀਆਂ, ਛੇ ਥਾਰ ਗੱਡੀ 'ਚ ਘੁੰਮਦੀ। ਰੰਧਾਵਾ ਸਾਹਿਬ, ਤੁਸੀਂ ਡਿਪਟੀ ਚੀਫ ਮਿਨਿਸਟਰ ਰਹੇ ਹੋ। ਥਾਰ ਗੱਡੀ ਪੰਜਾਹ ਲੱਖ ਦੀ ਉਹਨੇ ਘੜੀ ਲਾਈ ਹੈ ਰੋਲੈਕਸ ਦੀ, ਤੇ ਦਸਾਂ ਸਾਲਾਂ ਦੀ ਮੈਨੂੰ ਪਤਾ ਲੱਗਾ ਅੱਠ ਸੱਤ ਸਾਲ ਦੀ ਇਸ ਵਪਾਰ ਵਿੱਚ, ਤੇ ਉਹਦੀਆਂ ਤਾਰਾਂ ਬਹੁਤ ਵੱਡੇ ਅਫਸਰਾਂ ਨੇ ਵੀ ਰਲਦੀਆਂ ਨੇ ਤੇ ਇਹਨਾਂ ਦੇ ਦੋ ਮੰਤਰੀਆਂ ਨੇ ਵੀ ਰਲਦੀਆਂ ਨੇ। ਇਹ ਅਸੀਂ ਇਹ ਇਸ ਸਟੇਜ ਤੋਂ ਮੰਗ ਕਰਾਂਗੇ ਸੁਲਤਾਨਪੁਰ ਲੋਧੀ ਸਾਹਿਬ ਤੋਂ ਕਿ ਇਹ ਇਨਵੈਸਟੀਗੇਸ਼ਨ ਇਸ ਲੜਕੀ ਦੀ ਪੰਜਾਬ 'ਚ ਨਹੀਂ ਹੋਣੀ। ਕਿਸੇ ਨੇ ਇਹਨੂੰ ਕੁਝ ਨਹੀਂ ਜੇ ਕਹਿਣਾ, ਡਰਾਮਾ ਰਚਾਇਆ, ਜਦੋਂ ਵੇਖਿਆ ਰੌਲਾ ਪੈ ਗਿਆ, ਕਹਿੰਦੇ ਨੌਕਰੀਓਂ ਕੱਢ ਦਿੱਤਾ। ਇਹਦੀ ਇਨਵੈਸਟੀਗੇਸ਼ਨ ਜਿਹੜੀ ਨੈਸ਼ਨਲ ਇਨਵੈਸਟੀਗੇਟਿੰਗ ਏਜੰਸੀ ਹੈ ਐਨ ਆਈ ਏ, ਇਹ ਲੜਕੀ ਉਹਨੂੰ ਦੇਣੀ ਚਾਹੀਦੀ, ਉਹਨਾਂ ਨੂੰ ਇਨਵੈਸਟੀਗੇਟ ਕਰਕੇ ਪੰਜਾਬ ਪੁਲਿਸ ਦੇ ਨਾਲ, ਤੇ ਜਿਹੜੇ ਇਹਨਾਂ ਦੇ ਮੰਤਰੀ ਨੇ ਤੇ ਜਿਹੜਾ ਹੋਰ ਬਹੁਤ ਸਾਰੇ ਲੋਕ ਹੈ ਨੇ ਉਹਨਾਂ ਨਾਲ ਜਿਹਦੇ ਨਾਲ ਇਹ ਤਾਰਾਂ ਲੜਕੀ ਦੀਆਂ ਜੁੜਦੀਆਂ ਨੇ, ਇਹਨਾਂ ਨੂੰ ਪਰਦਾਫਾਸ਼ ਹੋਣਾ ਚਾਹੀਦਾ। ਮੇਰਾ ਇਹ ਮੰਨਣਾ ਮੇਰੇ ਵੀਰੋ, ਪੰਜਾਬ 'ਚ ਜਿੰਨੀ ਗੁੰਡਾਗਰਦੀ ਹੋ ਰਹੀ ਹੈ, ਦੀਪ ਕਮਲ ਜੀ, ਸਾਡਾ ਵੱਸ ਚੱਲੇ ਤੇ ਮੈਂ ਕਹਿੰਦਾ ਪੰਜਾਬ ਪੁਲਿਸ ਨੂੰ ਡਿਸਮੈਂਟਲ ਕਰਨ ਦਾ ਟਾਈਮ ਆ ਗਿਆ, ਡਿਸਮੈਂਟਲ ਕਰਨ। ਇਹ ਮੋਰਲੀ ਕਰਪਟ ਹੋ ਚੁੱਕੇ ਨੇ, ਇਹਨਾਂ ਨੇ ਆਪਣਾ ਇਮਾਨ ਵੇਚ ਦਿੱਤਾ, ਆਪਣਾ ਦੀਨ ਵੇਚ ਦਿੱਤਾ। ਇਸ ਫੋਰਸ ਨੂੰ ਨਵੇਂ ਸਿਰਿਓਂ ਪੁਨਰ ਸੁਰਜੀਤ ਕਰਨ ਦੀ ਲੋੜ ਆ। ਤੁਸੀਂ ਰੋਜ਼ ਹੀ ਵੇਖ ਰਹੇ ਹੋ ਕੀ ਰਿਹਾ ਜੀ, ਐਡੇ ਵੱਡੇ ਪੈਮਾਨੇ ਤੇ ਗੁੰਡਾਗਰਦੀ, ਇੰਨੇ ਤੁਸੀਂ ਸੋਚ ਸਕਦੇ ਹੋ ਜਿਹੜੀ ਫੋਰਸ ਕਿਸਾਨਾਂ ਦੀ ਸੁਰੱਖਿਆ ਵਾਸਤੇ ਹੋਏ, ਉਹ ਸਾਰਿਆਂ ਨੂੰ ਪਹਿਲੇ ਭਗਵੰਤ ਕਿਸਾਨਾਂ ਨੂੰ ਦਾਅਵਤ ਦੇ ਕੇ ਘਰ ਸੱਦੇ, ਫਿਰ ਉਹਨਾਂ ਨੂੰ ਗ੍ਰਿਫਤਾਰ ਕਰਾਏ, ਤੇ ਉਸ ਤੋਂ ਬਾਅਦ ਇਹਨਾਂ ਦੀ ਪੁਲਿਸ ਜਿਹੜੀ ਆਪ ਦੇ ਐਮਐਲਏ ਦੀ ਮਦਦ ਦੇ ਨਾਲ ਇੱਕ ਸੌ ਪੈਂਤੀ ਟਰਾਲੀਆਂ ਚੋਰੀ ਕਰ, ਇਹਨਾਂ ਦੇ ਮੰਜੇ ਚੁੱਕ ਲਏ, ਇਹਨਾਂ ਦੇ ਬਿਸਤਰੇ ਚੁੱਕ ਲਏ, ਇਹਨਾਂ ਦੇ ਏਸੀ ਚੁੱਕ ਕੇ ਲੈ ਗਏ, ਇਹਨਾਂ ਦੇ ਗੈਸ ਸਿਲੰਡਰ ਚੁੱਕ ਕੇ ਲੈ ਗਏ। ਕਰੋੜਾਂ ਰੁਪਏ ਦੀ ਨਫਰੀ ਜਿਹੜੀ ਹੈ ਬਾਰਡਰਾਂ ਤੋਂ ਚੁੱਕੀ ਗਈ। ਇਸ ਕਿਸਮ ਦੀ ਪੁਲਿਸ ਦੇ ਹੱਥੀਂ ਕੀ ਪੰਜਾਬ ਸੁਰੱਖਿਅਤ ਹੋ ਸਕਦਾ? ਤੀਸਰੀ ਗੱਲ, ਅਖੀਰ ਤੇ ਮੈਂ ਇੱਕੋ ਗੱਲ ਕਹਿ ਕੇ ਇਜਾਜ਼ਤ ਲੈਣੀ ਹੈ ਕਿ ਮੇਰੇ ਵੀਰੋ, ਇਹ ਜਿਹੜੇ ਫਰਜ਼ੀ ਇਨਕਲਾਬੀ ਨੇ, ਇਹਨਾਂ ਦਾ ਕੰਮ ਤੇ ਓਵਰ ਹੋ ਗਿਆ। ਇਹਨਾਂ ਦੇ ਤੇ ਕਿਸੇ ਨੇ ਬੂਥ ਤੇ ਵੀ ਨਹੀਂ ਬਹਿਣਾ, ਇਹਨਾਂ ਦੀਆਂ ਤੇ ਹੋਣੀਆਂ ਜ਼ਮਾਨਤਾਂ ਜ਼ਬਤ। ਮੇਰੀ ਪਹਿਲੀ ਪੇਸ਼ਗੋਈ ਹੈ ਕਿ ਭਗਵੰਤ ਨੇ ਤੇ ਪਹਿਲੀ ਗੱਲ ਧੂਰੀ ਤੋਂ ਖਲੋਣਾ ਹੀ ਨਹੀਂ। ਇਹਨੂੰ ਪਤਾ ਕਿ ਜੇ ਇਲੈਕਸ਼ਨਾਂ ਦੇ ਰਿਜ਼ਲਟ ਉਡੀਕ ਲਏ ਤੇ ਮੈਨੂੰ ਕਿਸੇ ਨਾ ਕਿਸੇ ਨੇ ਗੁੱਟੋਂ ਹੱਥ ਪਾ ਲੈਣਾ, ਇਹ ਗਿਣਤੀ ਤੋਂ ਪਹਿਲਾਂ ਹੀ ਭੱਜ ਜਾਣੇ ਨੇ। ਪਹਿਲੀ ਗੱਲ ਤੇ ਇਲੈਕਸ਼ਨ ਨਹੀਂ ਲੜਨੇ, ਜੇ ਲੜ ਗਏ ਇਹ ਗਿਣਤੀ 'ਚ ਹੀ ਭੱਜ ਜਾਣੇ। ਦੂਸਰੀ ਗੱਲ, ਮੈਂ ਤੁਹਾਨੂੰ ਇੱਕੋ ਗੱਲ ਕਹਿਣਾ ਚਾਹੁੰਦਾ, ਸਾਨੂੰ ਹੁਣ ਸਮੁੱਚੇ ਪੰਜਾਬ ਨੂੰ ਜੇ ਵਿਚਾਰਨ ਦੀ ਲੋੜ ਹੈ, ਚੀਮਾ ਸਾਹਿਬ ਇੱਕ ਸੈਕਿੰਡ, ਸਾਨੂੰ ਖਤਰੇ ਦੀ ਘੰਟੀ ਜੇ ਆਣੀ ਹੈ ਤੇ ਭਾਰਤੀ ਜਨਤਾ ਪਾਰਟੀ ਤੋਂ ਆਣੀ।
ਭਾਰਤੀ ਜਨਤਾ ਪਾਰਟੀ ਨੇ, ਬੀਜੇਪੀ ਨੇ ਜੋ ਕੱਲ ਦਿੱਲੀ ਦੇ ਵਿੱਚ ਕੀਤਾ, ਵਕਫ ਬੋਰਡ ਦਾ ਜਿਹੜਾ ਬਿੱਲ ਆਇਆ, ਮੇਰੇ ਵੀਰੋ, ਹਰ ਧਰਮ ਨੂੰ ਆਜ਼ਾਦੀ ਹੈ ਆਪਣੀ ਜਾਇਦਾਦ, ਆਪਣੇ ਜਿਹੜੇ ਵੀ ਭਾਵੇਂ ਮੁਸਲਿਮਸ ਨੇ, ਉਹਨਾਂ ਦੇ ਮੌਸਕ ਨੇ, ਉਹ ਆਪਣਾ ਖੁਦ ਉਹਦਾ ਧਿਆਨ ਕਰ ਸਕਦੇ ਨੇ। ਐਸਜੀਪੀਸੀ ਦੇ ਵਿੱਚ, ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਵੀ ਸੈਂਟਰ ਦੀ ਸਰਕਾਰ ਨੇ ਮੁਦਾਖਲਤ ਸ਼ੁਰੂ ਕਰ ਲਈ। ਤੁਸੀਂ ਵੇਖ ਹੀ ਰਹੇ ਹੋ ਰੋਜ਼ ਬਣ ਕੀ ਰਿਹਾ। ਕ੍ਰਿਸਚੀਅਨਸ ਦਾ ਤੁਸੀਂ ਹੈਰਾਨ ਹੋਵੋਗੇ, ਕ੍ਰਿਸਚੀਅਨ ਹੈਲਥ ਜਿਹੜੇ ਉਹਨਾਂ ਦੇ ਹਸਪਤਾਲ ਨੇ ਤੇ ਜਿਹੜੇ ਉਹਨਾਂ ਦੇ ਪੜ੍ਹਨ ਵਾਲੇ ਅਦਾਰੇ ਨੇ, ਉਹਨਾਂ ਵਿੱਚ ਕਈ ਸਾਲਾਂ ਤੋਂ ਲਗਾਤਾਰ ਮੁਦਾਖਲਤ ਕਰ ਰਹੇ। ਅਜੇ ਕੱਲ ਪਰਸੋਂ ਹੀ ਜਿਹੜਾ ਗੁੱਡ ਫਰਾਈਡੇ ਦਾ ਛੁੱਟੀ ਹੁੰਦੀ ਹੈ, ਉਹ ਵੀ ਇਹਨਾਂ ਨੇ ਬੰਦ ਕਰ ਦਿੱਤੀ। ਸੋ ਕਹਿਣਾ ਕੀ ਹੈ, ਨਾ ਘੱਟ ਗਿਣਤੀਆਂ, ਨਾ ਦਲਿਤ ਭਾਈਚਾਰਾ। ਮੇਰੇ ਵੀਰੋ, ਇੱਕ ਚੰਗੀ ਤਰ੍ਹਾਂ ਸੁਣ ਲਓ, ਡੈਣੀ ਸਾਹਿਬ ਤੁਸੀਂ ਸਾਰੇ ਬੈਠੇ ਹੋ, ਇਹਨਾਂ ਦੀ ਆਰਐਸਐਸ ਦੀ ਸਿੱਧੀ ਸੋਚ ਹੈ ਕਿ ਜਿੱਦਣ ਦੋ ਤਿਹਾਈ ਸਾਡੇ ਕੋਲ ਨੰਬਰ ਆ ਗਏ ਸੈਂਟਰ 'ਚ, ਉਸੇ ਦਿਨ ਹੀ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਬਣਾਈ ਹੋਈ ਜਿਹੜੀ ਕਨਸਟੀਟਿਊਸ਼ਨ ਹੈ, ਇਹਨੂੰ ਇਹਨਾਂ ਨੇ ਖਤਮ ਕਰਕੇ ਤੁਹਾਡੀਆਂ ਸਾਰੀਆਂ ਰਿਜ਼ਰਵੇਸ਼ਨਸ ਮੁਕਾ ਦੇਣੀ। ਐਤਕੀ ਤੁਸੀਂ ਸੁਣਿਆ ਹੀ ਹੈ, ਜੇ ਇਹਨਾਂ ਦਾ ਵੱਸ ਚੱਲਦਾ, ਨਾ ਪਛੜੀਆਂ ਸ਼੍ਰੇਣੀਆਂ, ਨਾ ਦਲਿਤ ਭਾਈਚਾਰਾ, ਨਾ ਕਿਸਾਨ, ਨਾ ਜਵਾਨ, ਨਾ ਤੁਹਾਡੇ ਘੱਟ ਗਿਣਤੀਆਂ। ਸੋ ਇਹ ਸਾਰੀਆਂ ਜਿਹੜੀਆਂ ਨੇ, ਜੇ ਇਹਨਾਂ ਨੂੰ ਸੁਰੱਖਿਅਤ ਕਰਨਾ ਤੇ ਆਓ ਆਪਾਂ ਸਾਰੇ ਇਕੱਠੇ ਹੋ ਕੇ ਇੱਕ ਮੁੱਠ ਹੋਈਏ, ਪੰਜਾਬ ਨੂੰ ਬਚਾਈਏ। ਪੰਜਾਬ ਕਿਸੇ ਟਾਈਮ ਅੱਜ ਤੋਂ ਪੈਂਤੀ ਚਾਲੀ ਸਾਲ ਪਹਿਲੇ ਇੱਕ ਨੰਬਰ ਦਾ ਸੂਬਾ ਸੀ। ਇਸ ਇਸ ਭਗਵੰਤ ਦੇ ਥੱਲੇ ਮੇਰੇ ਵੀਰੋ ਸਾਰਿਆਂ ਨਾਲੋਂ ਵੱਧ ਹਿੰਦੁਸਤਾਨ ਚ ਕਰਜ਼ਾਈ ਆ ਸੂਬਾ ਇੱਥੇ ਪੰਜਾਬ। ਜਿੱਦਣ ਇਹ ਜਾਣ ਕੇ ਛੱਡ ਕੇ ਪਚੱਤਰ ਸਾਲਾਂ ਚ ਮੈਡਮ ਸਾਡਾ ਕਰਜ਼ਾ ਸੀ ਦੋ ਲੱਖ ਤਿਹੱਤਰ ਹਜ਼ਾਰ ਕਰੋੜ, ਜਿੱਦਣ ਇਹ ਜਾਣਗੇ ਕਰਜ਼ਾ ਹੋਏਗਾ ਸਵਾ ਪੰਜ ਲੱਖ ਕਰੋੜ ਦਾ। ਅਗਲੇ ਸਾਲ ਹੋ ਜਾਣਾ ਸਾਢੇ ਚਾਰ ਲੱਖ, ਇਸ ਟਾਈਮ ਤਿੰਨ ਲੱਖ ਨੱਬੇ ਹਜ਼ਾਰ ਹੋ ਚੁੱਕਿਆ। ਜਿਸ ਸਪੀਡ ਨਾਲ ਚੱਲ ਰਹੇ ਨੇ ਇਹ ਜਿਹੜੇ ਬਹਿਰੂਪੀਏ ਨੇ, ਆ ਤੁਹਾਨੂੰ ਪਤਾ ਰਾਜਸਥਾਨ ਤੋਂ ਪਹਿਲੇ ਬਹਿਰੂਪੀਏ ਆਉਂਦੇ ਸੀ, ਪਿੰਡਾਂ 'ਚ ਆਉਂਦੇ ਸੀ ਨਾ ਬਹਿਰੂਪੀਏ, ਇੱਕ ਥਾਣੇਦਾਰ ਬਣ ਜਾਂਦਾ, ਪਿੱਛੇ ਸਿਪਾਹੀ ਬਣ ਜਾਏ, ਸੀਟੀਆਂ ਮਾਰਦੇ ਰਹਿੰਦੇ ਸੀ, ਨਿਆਣੇ ਪਿੱਛੇ ਲੱਗ ਜਾਂਦੇ ਸੀ ਤੇ ਜਦੋਂ ਸ਼ੋਅ ਮੁੱਕ ਜਾਂਦਾ ਸੀ ਉਸ ਤੋਂ ਬਾਅਦ ਟੋਪੀ ਲਾਹੁੰਦੇ ਸੀ ਤੇ ਦੁਕਾਨੋਂ ਦੁਕਾਨ ਅੱਗੇ ਟੋਪੀ ਰੱਖਦੇ, ਕੋਈ ਵਿਚਾਰਾ ਚੁਆਨੀ ਪਾ ਦਿੰਦਾ, ਕੋਈ ਅਠਿਆਨੀ ਪਾ ਦਿੰਦਾ। ਇਹ ਬਹਿਰੂਪੀਏ ਜਿਹੜੇ ਨੇ ਇਹ ਤੇ ਇਲੈਕਸ਼ਨੋਂ ਪਹਿਲੇ ਭੱਜ ਜਾਣੇ, ਤੁਸੀਂ ਲੱਭਦੇ ਫਿਰਨਾ ਗਏ ਕਿੱਥੇ ਨੇ। ਸੋ ਮੈਂ ਮੁਬਾਰਕ ਦੇਣਾ ਚਾਹੂੰਗਾ ਸਰ ਨਵਤੇਜ ਸਿੰਘ ਜੀ ਤੁਹਾਨੂੰ, ਬਾਕੀ ਸਾਡੇ ਏ ਆਈ ਸੀ ਸੀ ਦੇ ਦੋ ਮੈਂਬਰਾਂ ਨੇ ਤਗੜੇ ਹੋ ਕੇ ਤੁਹਾਡੀ ਵਜ਼ਾਹਤ ਕਰ ਹੀ ਦਿੱਤੀ ਹੈ, ਇਹਨਾਂ ਦੇ ਹੁਕਮਾਂ ਦੀ ਪਾਲਣਾ ਅਸੀਂ ਕਰ ਹੀ ਦੇਣੀ ਹੁੰਦੀ ਹੈ। ਸੋ ਇਸ ਗੱਲ ਕਾਰਨ ਤਗੜੇ ਹੋਵੋ, ਲੋਕਾਂ ਦੇ ਵਿੱਚ ਇਮਾਨਦਾਰੀ ਨਾਲ ਕੰਮ ਕਰੋ, ਚੌਵੀ ਘੰਟੇ ਲੋਕਾਂ ਨੂੰ ਅਵੇਲੇਬਲ ਰਹੋ, ਪੀਏ ਘੱਟ ਰੱਖੋ, ਟੈਲੀਫੋਨ ਆਪ ਚੁੱਕੋ।
ਜਿਹੜੇ ਲੀਡਰ ਨੇ ਲੋਕਾਂ ਵਿੱਚ ਜਿਉਂਦੇ ਰਹਿਣਾ, ਉਹ ਟੈਲੀਫੋਨ ਆਪ ਚੁੱਕਿਆ ਕਰੇ, ਪੀਏ ਕੋਲੋਂ ਨਾ ਚੁਕਵਾਇਆ ਕਰੇ। ਜਿਹਨੇ ਦੂਜੀ ਵਾਰ ਨਹੀਂ ਬਣਨਾ, ਉਹ ਵੱਧ ਤੋਂ ਵੱਧ ਪੀਏ ਰੱਖ ਲਓ, ਤੁਹਾਨੂੰ ਕੋਈ ਹੋਰ ਵੋਟਾਂ ਦੀ ਲੋੜ ਨਹੀਂ ਪੈਣੀ। ਤੋ ਇਸ ਗੱਲ ਕਾਰਨ ਮੈਂ ਤੁਹਾਨੂੰ ਇੱਕ ਜਟਕੀ ਗੱਲ ਦੱਸ ਚੱਲਿਆ। ਉਹ ਜਟਕੀ ਗੱਲ ਇਹ ਹੈ, ਟੈਲੀਫੋਨ ਆਪ ਚੁੱਕੋ ਤੇ ਲੋਕਾਂ ਨਾਲ ਖਲੋਵੋ ਤੇ ਘਰ ਦੇ ਦਰਵਾਜ਼ੇ ਚੌਵੀ ਘੰਟੇ ਖੁੱਲ੍ਹੇ ਚਾਹੀਦੇ। ਤੋ ਇੰਨਾ ਹੀ ਕਹਿੰਦਾ ਹੋਇਆ ਬਹੁਤ ਹਾਂਜੀ, ਖਹਿਰਾ ਸਾਹਿਬ ਦਾ ਜਿਹੜਾ ਮਤਾ, ਇਹਨਾਂ ਦੀ ਤੇ ਪ੍ਰੋੜਤਾ ਹੀ ਕਰ ਹੀ ਦੇਣੀ। ਸਰਦਾਰ ਸੁਖਪਾਲ ਸਿੰਘ ਖਹਿਰੇ ਨੇ ਜਿਹੜਾ ਮਤਾ ਇੱਥੇ ਲੈ ਕੇ ਆਂਦਾ, ਮੈਂ ਪੂਰ ਪੁਰਜ਼ੋਰ ਉਹਦੀ ਉਹ ਪ੍ਰੋੜਤਾ ਕਰਨਾ। ਜੋ ਜੋ ਵੀ ਸਾਡਾ ਛੋਟਾ ਵੀਰ ਜੋ ਇਹਨੇ ਇਹਨਾਂ ਨੇ ਗੱਲ ਕਹੀ, ਸੌ ਪਰਸੈਂਟ ਹੋਏਗਾ। ਜਿਨ੍ਹਾਂ ਤੇ ਨਜਾਇਜ਼ ਪਰਚੇ ਕੀਤੇ ਗਏ ਨੇ, ਉਹ ਸਾਰੇ ਵਾਪਸ ਹੋਣਗੇ, ਸਪੈਸ਼ਲ ਕਮਿਸ਼ਨ ਬੈਠੇਗਾ ਤੇ ਜਿਨ੍ਹਾਂ ਲੋਕਾਂ ਨੇ ਇਹ ਗਲਤ ਪਰਚੇ ਕੀਤੇ ਨੇ, ਉਹਨਾਂ ਨੂੰ ਰਗੜਾ ਦਿੱਤਾ ਜਾਏਗਾ। ਇਹ ਤਾਂ ਕੋਈ ਦੋ ਰਾਏ ਨਹੀਂ ਇਸ ਗੱਲ ਬਾਰੇ। ਤਾਂ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਤੁਹਾਡੀ ਮਿਹਰਬਾਨੀ। ਜੈ ਹਿੰਦ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਬਾਜਵਾ ਸਾਹਿਬ।